ਡੇਰਾ ਸਿਰਸਾ ਦੇ ਸਾਬਕਾ ਪ੍ਰੇਮੀ ਪ੍ਰਦੀਪ ਕਲੇਰ ਦੀਆਂ ਇੱਕ ਵਾਰ ਫਿਰ ਤੋਂ ਮੁਸ਼ਕਲਾਂ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਪ੍ਰਦੀਪ ਕਲੇਰ ਦੇ ਮੁੱਦੇ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮੁਲਾਕਾਤ ਕਰੇਗਾ, ਜਿਸ ਸੰਬੰਧੀ SGPC ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੋਂ ਮੁਲਾਕਾਤ ਲਈ ਸਮਾਂ ਮੰਗਿਆ ਗਿਆ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਕਰਦਿਆਂ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਰਾਮ ਰਹੀਮ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਕਰਨ ਦੇ ਮਾਮਲੇ 'ਚ ਗ੍ਰਿਫਤਾਰ ਵੀ ਕੀਤਾ ਗਿਆ ਸੀ, ਲੇਕਿਨ ਭਗਵੰਤ ਮਾਨ ਸਰਕਾਰ ਵੱਲੋਂ 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਅੱਜ ਤੱਕ ਉਸ ਦੀ ਸੈਕਸ਼ਨ ਰਿਪੋਰਟ ਪੇਸ਼ ਨਹੀਂ ਕੀਤੀ, ਜਿਸ ਸਬੰਧ ਵਿੱਚ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਪੰਜਾਬ 'ਚ ਮੁਲਾਕਾਤ ਕਰਨ ਦੀ ਮੰਗ ਕਰ ਰਹੇ ਨੇ। ਉਹਨਾਂ ਕਿਹਾ ਹੈ ਕਿ ਮੈਂ ਮਾਨਯੋਗ ਅਦਾਲਤ ਦੇ ਆਰਡਰ ਦੀਆਂ ਕਾਪੀਆਂ ਵੀ ਨਾਲ ਲੈ ਕੇ ਆਇਆ। ਉਹਨਾਂ ਕਿਹਾ ਹੈ ਕਿ ਇੱਕੋ ਥਾਣੇ ਦੇ ਵਿੱਚ ਪ੍ਰਦੀਪ ਕਲੇਰ ਦੇ ਉੱਪਰ 3 ਮਾਮਲੇ ਦਰਜ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਕੇਸ ਦੇ ਵਿੱਚ ਪ੍ਰਦੀਪ ਕਲੇਰ ਦੀ ਗ੍ਰਿਫਤਾਰੀ ਕੀਤੀ ਗਈ ਸੀ, ਜਦਕਿ 2 ਮਾਮਲਿਆਂ 'ਚ ਪ੍ਰਦੀਪ ਕਲੇਰ ਦੀ ਗ੍ਰਿਫਤਾਰੀ ਹੀ ਨਹੀਂ ਕੀਤੀ ਗਈ। ਇਸ ਦੇ ਪਿੱਛੇ ਕੋਈ ਡੂੰਘੀ ਸਾਜ਼ਿਸ਼ ਲੱਗਦੀ ਹੈ। ਇਸ ਮੌਕੇ ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਚੇਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣ ਲਈ ਸਮਾਂ ਲੈਣ ਵਾਸਤੇ ਚਿੱਠੀ ਲਿਖੀ ਜਾਣੀ ਅੱਜ ਸ਼੍ਰੋਮਣੀ ਕਮੇਟੀ ਵੱਲੋਂ, ਤਾਂ ਕਿ ਪੰਜਾਬ ਦੇ ਲੋਕ ਇਹ ਬੇਅਦਬੀਆਂ ਦੇ ਮੁੱਦੇ ਦੇ ਉੱਤੇ ਜਿਹੜੇ ਹੁਣ ਰੈਲੀਵੈਂਟ ਕੁਐਸਚਨਸ ਹੁਣ ਦੀ ਮੌਜੂਦਾ ਸਰਕਾਰ ਤੇ ਆ, ਉਹਨਾਂ ਬਾਰੇ ਕੀ ਐਕਸ਼ਨ ਲਿਆ, ਇਹ ਸਾਡੀ ਉਹਨਾਂ ਤੋਂ ਮੰਗ ਆ। ਜਿਹੜਾ ਰਾਮ ਰਹੀਮ 2021 ਦੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚੋਰੀ ਕਰਨ ਵਾਲੇ ਕੇਸ ਵਿੱਚ, ਉਹਦੇ ਵਿੱਚ ਉਹਦੀ ਗ੍ਰਿਫਤਾਰੀ ਹੋ ਚੁੱਕੀ ਆ, ਪਰ 2021 ਤੋਂ ਹੁਣ ਅੱਜ 2024 ਆ ਗਿਆ। ਬਾਕੀ ਜਿੰਨੇ ਉਹਦੇ 'ਚ ਕੋ ਅਕਿਊਜ਼ਡ ਆ, ਉਹਨਾਂ ਦੇ ਖਿਲਾਫ ਸੈਂਕਸ਼ਨ 295 ਦੀ ਆ ਚੁੱਕੀ ਆ, ਪਰ ਭਗਵੰਤ ਮਾਨ ਦੀ ਸਰਕਾਰ ਵੱਲੋਂ 3 ਸਾਲ ਵੀ ਬੀਤ ਜਾਣ ਤੋਂ ਬਾਅਦ ਅੱਜ ਤੱਕ ਵੀ ਜਿਹੜੀ ਉਹਦੀ ਸੈਂਕਸ਼ਨ ਰਿਪੋਰਟ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ। ਇਹਦੇ ਪਿੱਛੇ ਜਿਹੜੇ ਉਹ ਕਿਹੜੇ ਗੁੱਝੇ ਭੇਤ ਆ ਕਿ ਪੰਜਾਬ ਸਰਕਾਰ 3 ਸਾਲ ਦੀ ਉਹ ਸੈਂਕਸ਼ਨ ਜਿਹੜੀ ਹੋਮ ਮਿਨਿਸਟਰੀ ਨੇ ਕਰਨੀ ਹੁੰਦੀ ਆ, ਉਹ ਕਰ ਨਹੀਂ ਸਕੇ। ਅਸੀਂ ਹੁਣ ਉਹਨਾਂ ਨਾਲ ਬੈਠ ਕੇ ਇਹ ਗੱਲ ਕਰਕੇ ਆਵਾਂਗੇ। ਦੂਸਰਾ ਜੇ ਇੱਕ ਅਹਿਮ ਮੁੱਦਾ ਬੀਇੰਗ ਵਕੀਲ ਵੀ ਮੈਂ ਜਾਣਦਾ ਕਿ 164 ਦੀ ਸਟੇਟਮੈਂਟ ਹੋਈ ਪ੍ਰਦੀਪ ਕਲੇਰ ਦੀ। ਉਹ 164 ਦੀ ਸਟੇਟਮੈਂਟ ਦੇ ਵਿੱਚ ਸਿੱਧੇ ਤੌਰ ਤੇ ਬਾਬੇ ਦਾ ਤੇ ਉਹ ਜਿਹੜੀ ਹਨੀਪ੍ਰੀਤ ਆ ਉਹਦਾ ਨਾਂ ਲੈ ਰਿਹਾ। ਪੰਜਾਬ ਸਰਕਾਰ 6 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਅੱਜ ਪ੍ਰੋਸੀਕਿਊਸ਼ਨ ਨੂੰ ਇਹ ਡਾਇਰੈਕਸ਼ਨ ਨਹੀਂ ਦੇ ਸਕੀ ਜਾਂ ਆਪਣੇ ਸਰਕਾਰ ਦੇ ਵਕੀਲਾਂ ਨੂੰ ਆਪਣੇ ਉਹਨਾਂ ਡਿਸਟ੍ਰਿਕਟ ਪੱਧਰੀ ਕਿ ਇਹਨਾਂ ਦੇ ਖਿਲਾਫ ਜਿਹੜੀ ਆ ਉਹ ਸਮਨਿੰਗ ਦੀ ਐਪਲੀਕੇਸ਼ਨ, ਗ੍ਰਿਫਤਾਰੀ ਦੀ ਐਪਲੀਕੇਸ਼ਨ ਪਾਈ ਜਾਵੇ ਵਾਰੰਟ ਕੱਢ ਕੇ। ਇਹਦੇ ਪਿੱਛੇ ਕਿਹੜਾ ਗੁੱਝਾ ਭੇਤ ਆ, ਇਹ ਵੀ ਇਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ। ਦੂਸਰੀ ਜਿਹੜੀ ਵੱਡੀ ਗੱਲ ਆ, ਮੇਰੇ ਨਾਲ ਸਿਆਲਕਾ ਸਾਹਿਬ ਵੀ ਬੈਠੇ ਆ ਤੇ ਮੈਨੂੰ ਵੀ ਹੋ ਗਏ ਕੋਰਟਾਂ ਦੇ ਵਿੱਚ ਬਤੌਰ ਵਕੀਲ ਪੇਸ਼ ਹੁੰਦੇ ਨੂੰ ਲੰਮਾ ਸਮਾਂ। ਇਹ ਜਿਹੜੀਆਂ ਤਿੰਨ FIR ਸੀਗੀਆਂ, FIR 63, 117 ਤੇ 128, ਇਹ ਤਿੰਨ ਦੀਆਂ ਤਿੰਨ ਜਿਹੜੀਆਂ FIRs ਆ, ਇਹ ਥਾਣਾ ਜਿਹੜਾ ਬਾਜਾਖਾਨਾ ਉਹਦੇ ਵਿੱਚ ਇਹ ਦਰਜ ਆ। ਤੇ ਇਹ ਤਿੰਨਾਂ ਕੇਸਾਂ ਦੇ ਵਿੱਚ ਪ੍ਰਦੀਪ ਕਲੇਰ ਜਿਹੜਾ ਆ ਉਹ ਦੋਸ਼ੀ ਆ। ਮੈਂ ਕਿਉਂਕਿ ਅੱਜ ਸਾਰੇ ਜਿੰਨੇ ਪੱਖ ਤੁਹਾਡੇ ਕੋਲ ਲੈ ਕੇ ਆਇਆ, ਕੋਰਟਾਂ ਦੇ ਆਰਡਰ ਲੈ ਕੇ ਆਇਆ, ਆਹ ਡਿਕਲੇਅਰ ਹੋਇਆ ਜਿਹੜਾ ਪੀਓ, ਇਹ ਮੈਂ ਤਾਂ ਦਰਸਾ ਰਿਹਾ, ਕਈ ਵਾਰੀ ਉਵੇਂ ਹੀ ਗੱਲ ਹਵਾ 'ਚ ਚਲਾਈ ਜਾਂਦੇ ਆ। ਤੇ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਨੂੰ ਕਿ ਮੇਰਾ ਆਪਣਾ ਜ਼ਿੰਦਗੀ ਦਾ ਬਤੌਰ ਵਕੀਲ ਤਜਰਬਾ ਕਿ ਜੇ ਕੋਈ ਭਗੌੜਾ ਸਾਲ ਰਹੇ, 2 ਸਾਲ ਰਹੇ, 3 ਸਾਲ ਰਹੇ, ਕੋਰਟ ਦੇ ਵਿੱਚੋਂ ਛੇਤੀ ਉਹਦੀ ਕਦੇ ਜ਼ਮਾਨਤ ਨਹੀਂ ਹੁੰਦੀ। ਉਹਦੇ ਨਾਲ ਦੀ ਨਾਲ ਫਿਰ ਇੱਕ ਜਿਹੜੀ ਹੋਰ ਵੱਡੀ ਗੱਲ ਆ ਕਿ ਅਪਰੂਵਰ ਬਣ ਜਾਏ ਬੰਦਾ, ਅਪਰੂਵਰ ਬਣ ਜਾਏ। ਪਹਿਲੀ ਤਾਂ ਇਹ ਗੱਲ ਆ ਵੀ ਜਿਹੜੇ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ FIR number 63 ਦੇ ਵਿੱਚ, ਤੇ ਉਸੇ ਥਾਣੇ ਦੇ ਵਿੱਚ ਜਿਹਦੇ ਵਿੱਚ ਪੀਓ ਦਾ ਲਿਖਿਆ ਆ ਹੁੰਦਾ, ਇੱਕ ਬੋਰਡ ਲਗਾਇਆ ਹੁੰਦਾ, 117 ਤੇ 128 ਦੇ ਵਿੱਚ ਉਹ ਜੇ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ? ਕਿਹੜੇ ਗੁੱਝੇ ਭੇਤ ਆ ਕਿ ਤਿੰਨਾਂ ਦੇ ਵਿੱਚੋਂ ਸਿਰਫ ਇੱਕ 'ਚ ਗ੍ਰਿਫਤਾਰ ਕੀਤਾ ਜਾਂਦਾ, ਦੂਏ ਦੋ ਕੇਸਾਂ ਦੇ ਵਿੱਚ ਉਸੇ ਥਾਣੇ ਦੀ ਪੁਲਿਸ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੀ। ਤੇ ਫਿਰ ਉਦੋਂ ਵੱਡੀ ਗੱਲ ਵੀ ਅਪਰੂਵਰ ਆ, ਤੇ ਅਪਰੂਵਰ ਦਾ ਅਮੂਮਨ ਹੁੰਦਾ ਜਿੰਨਾ ਚਿਰ ਪ੍ਰੋਸੀਕਿਊਸ਼ਨ ਜਿਹੜੀ ਆਪਣੇ ਐਵੀਡੈਂਸ ਕੰਪਲੀਟ ਨਹੀਂ ਹੁੰਦੀ, ਓਨਾ ਚਿਰ ਮੇਰਾ ਆਪਣਾ ਤਜਰਬਾ ਕਹਿੰਦਾ ਕਿ ਇਹ ਉਹ ਬੰਦੇ ਨੂੰ ਓਨਾ ਚਿਰ ਬੇਲ ਨਹੀਂ ਦਿੱਤੀ ਜਾਂਦੀ, ਕਿਉਂਕਿ ਅਪਰੂਵਰ ਮਤਲਬ ਕਿ ਸਰਕਾਰੀ ਗਵਾਹ ਵਾਅਦੇ ਮਾਫ, ਜਿਹਨੂੰ ਆਪਾਂ ਕਨਫੈਸ਼ਨ ਕਹਿੰਦੇ ਆ। ਤੇ ਇਹ ਕਿਹੜੀ ਸੀ, ਇਹਦੇ ਪਿੱਛੇ ਸੌਦੇਬਾਜ਼ੀ ਕੀ ਸੀ ਕਿ 2 ਮਹੀਨੇ ਦੇ ਵਿੱਚ ਬੇਲ ਕਰਵਾ ਦਿੱਤੀ? ਤੇ ਇੱਕ ਮੇਰਾ ਹੋਰ ਵੀ ਆ, ਜ਼ਿਲ੍ਹੇ ਕੋਰਟ ਚੋਂ ਵੀ ਵਾਰੰਟ ਜਾਰੀ ਹੁੰਦੇ ਆ ਬੰਦੇ ਦੇ, ਉਹਦੇ ਵਿੱਚ ਸਪੈਸੀਫਿਕ ਲਿਖਿਆ ਜਾਂਦਾ ਕਿ ਇਸ ਕੇਸ 'ਚ ਇਹਦੀ ਜ਼ਮਾਨਤ ਹੋ ਗਈ ਆ, ਜੇ ਕਿਸੇ ਹੋਰ ਕੇਸ 'ਚ ਲੋੜੀਂਦਾ ਨਹੀਂ ਤੇ ਫੇਰ ਇਹਨੂੰ ਛੱਡ ਦਿੱਤਾ ਜਾਵੇ।
ਤੇ ਕੀ ਪੁਲਿਸ ਦੀਆਂ ਅੱਖਾਂ ਬੰਦ, ਕੰਨ ਬੰਦ ਆ ਕਿ ਦੂਏ ਦੋ ਕੇਸਾਂ ਦੇ ਵਿੱਚ ਉਹ ਪਹਿਲਾਂ ਤਾਂ ਥਾਣੇ ਨੇ ਅੱਖਾਂ ਮੀਟੀਆਂ ਆ ਭਈ ਗ੍ਰਿਫਤਾਰੀ ਨਹੀਂ ਪਾ ਰਿਹਾ ਸੇਮ ਥਾਣਾ, ਤੇ ਦੂਜੀ ਫਿਰ ਕੋਰਟ ਤੋਂ ਵੀ ਆਰਡਰ ਹੁੰਦੇ ਪਏ ਭਾਈ ਜੇ ਕਿਸੇ ਹੋਰ ਕੇਸ 'ਚ ਲੜਿੰਦਾ ਨਹੀਂ, ਤੇ ਜਿਹੜੇ ਜੇਲ੍ਹ 'ਚੋਂ ਰਿਹਾਈ ਹੁੰਦੀ ਆ ਉਸ ਵੇਲੇ ਲਿਖਿਆ ਜਾਂਦਾ ਵੀ ਹੋਰ ਕੇਸ ਨਹੀਂ ਇਹਦੇ ਤੇ ਕੋਈ। ਸੋ ਮੇਰਾ ਕਹਿਣ ਤੋਂ ਭਾਵ ਕਿ ਉਹ ਕਿਹੜੀ ਸੌਦੇਬਾਜ਼ੀ ਸੀ ਜਿਹੜੀ ਇਹ ਤਿੰਨਾਂ ਕੇਸਾਂ ਦੇ ਵਿੱਚ ਗ੍ਰਿਫਤਾਰੀ ਨਾ ਪਾਉਣੀ, ਫਿਰ ਅਪਰੂਵਰ ਬਣਾ ਕੇ ਬੇਲ ਕਰਵਾਉਣੀ, ਇਹਦੇ ਪਿੱਛੇ ਇੱਕ ਡੂੰਘੀ ਸਾਜ਼ਿਸ਼ ਆ। ਇਹ ਦੋਹਾਂ ਕਾਰਜਾਂ ਲਈ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਅੱਜ ਚਿੱਠੀ ਲਿਖ ਰਹੇ ਹਾਂ। ਉਹਨਾਂ ਨੂੰ ਮਿਲ ਕੇ ਡੈਪੂਟੇਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਚੇਚੇ ਤੌਰ ਤੇ ਇਹ ਦੋ ਗੱਲਾਂ ਦਾ ਜਵਾਬ ਮੰਗਦਾ ਕਿ ਬਾਬੇ ਨੂੰ ਇੰਨਾ ਚਿਰ ਹੋਣ ਦੇ ਜੇਲ੍ਹ ਦੇ 21 ਤੋਂ ਗ੍ਰਿਫਤਾਰੀ ਹੋਣ ਦੇ ਬਾਵਜੂਦ ਸੈਂਕਸ਼ਨ ਨਾ ਦੇਣਾ, ਤੇ ਦੂਜਾ ਉਹ ਪ੍ਰਦੀਪ ਕਲੇਰ ਦਾ ਉਹਦਾ ਕਨਫੈਸ਼ਨ ਹੋ ਜਾਣਾ, ਕਨਫੈਸ਼ਨ ਹੋਣ ਦੇ ਬਾਵਜੂਦ ਪ੍ਰੋਸੀਕਿਊਸ਼ਨ ਨੇ ਹਾਲੇ ਤੱਕ ਕੋਈ ਹੀਹਾ ਨਹੀਂ ਕੀਤਾ ਕਿ ਕੋਰਟ 'ਚ ਐਪਲੀਕੇਸ਼ਨ ਮੂਵ ਕਰਕੇ ਉਹਨਾਂ ਨੂੰ ਐਜ ਅਕਿਊਜ਼ਡ ਜਿਹੜਾ ਹੈ ਉਹ ਸਮਨ ਕੀਤਾ ਜਾਵੇ।